ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਦਰਬਾਰ ਹੈ ਜੀ, ਜੋ ਕਿ ਸਿੰਘ ਸਾਹਿਬ ਇੱਥੇ ਜੋੜਿਆਂ ਦੀ ਕੋਈ ਵੀ ਜੈਕਟ ਦੀ ਜਿੱਪ ਟੁੱਟੀ ਕੁਛ ਵੀ ਹੋਵੇ, ਫ੍ਰੀ ਸੇਵਾ ਚੱਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਸੇਵਾ ਨਿਭਾਈ ਜਾਏਗੀ ਜੀ।
ਹਾਂਜੀ।
ਕੋਈ ਦਿਖਾਵੇ ਵਾਸਤੇ ਸਿੰਘ ਸੇਵਾ ਨਹੀਂ ਕਰਦੇ। ਪਿਛਲੇ ਸਾਲ ਵੀ ਬਹੁਤ ਸਿੰਘਾਂ ਨੇ ਚੜ੍ਹਦੀ ਕਲਾ ਨਾਲ ਸੇਵਾ ਕੀਤੀ ਸੀ ਤੇ ਐਤਕੀ ਵੀ ਸਿੰਘ ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰ ਰਹੇ ਆ ਜੀ। ਬਹੁਤ ਨਿਮਰਤਾ ਸਹਿਤ ਸੇਵਾ ਕਰ ਰਹੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਪਹੁਵਿੰਡ ਸਾਹਿਬ ਵਿਖੇ। ਦੱਸ ਦਈਏ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ, ਤਾਂ ਉੱਥੇ ਹੀ ਗੁਰਸਿੱਖ ਵੀਰ ਵੱਲੋਂ ਇੱਥੇ ਇੱਕ ਨਿਵੇਕਲੀ ਸੇਵਾ ਕੀਤੀ ਜਾ ਰਹੀ ਹੈ। ਜਿਨ੍ਹਾਂ ਦੇ ਜੋੜੇ ਖਰਾਬ ਨੇ ਜਾਂ ਫਿਰ ਟੁੱਟੇ ਹੋਏ ਨੇ, ਉਹਨਾਂ ਨੂੰ ਠੀਕ ਕਰਨ ਦੀ ਸੇਵਾ ਇੱਥੇ ਇਹਨਾਂ ਗੁਰਸਿੱਖ ਵੀਰ ਹੋਣਾਂ ਵੱਲੋਂ ਨਿਭਾਈ ਜਾ ਰਹੀ ਹੈ। ਤਾਂ ਉੱਥੇ ਹੀ ਉਸ ਦੇ ਨਾਲ ਨਾਲ ਅਗਰ ਕਿਸੇ ਦੀ ਬੈਗ ਦੀ ਜੇ ਜਿੱਪ ਖਰਾਬ ਹੈ ਜਾਂ ਹੋਰ ਵੀ ਇਸੇ ਤਰ੍ਹਾਂ ਦੀ ਕੋਈ ਸੇਵਾ ਹੋਵੇ ਤਾਂ ਇਹਨਾਂ ਵੱਲੋਂ ਬਿਲਕੁਲ ਫ੍ਰੀ ਖਾਤੇ ਜਿਹੜੀ ਇੱਥੇ ਨਿਭਾਈ ਜਾ ਰਹੀ ਆ। ਤਾਂ ਬੂਟ ਪਾਲਿਸ਼ ਕਰਨ ਦੀ ਸੇਵਾ ਵੀ ਇੱਥੇ ਨਿਭਾਈ ਜਾ ਰਹੀ ਆ। ਤਾਂ ਕੁਝ ਸੰਗਤਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਕਿਵੇਂ ਵੇਖਦੇ ਹੋ ਜੋ ਬਾਣੇ ਦੇ ਵਿੱਚ ਇੱਥੇ ਬੈਠ ਕੇ ਬੜੇ ਸ਼ਰਧਾ ਭਾਵ ਦੇ ਨਾਲ ਸੇਵਾ ਕਰ ਰਹੇ ਆ, ਤੁਸੀਂ ਵੀ ਆਏ ਹੋ, ਕਿਵੇਂ ਦਾ ਲੱਗਦਾ ਜੀ ਇੱਥੇ?
ਜੋ ਬੋਲੇ ਸੋਨਹਾਲ, ਸਤਿ ਸ੍ਰੀ ਅਕਾਲ। ਦੇਖੋ ਵੀਰ ਜੀ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਦਰਬਾਰ ਹੈ ਜੀ, ਜੋ ਕਿ ਸਿੰਘ ਸਾਹਿਬ ਇੱਥੇ ਜੋੜਿਆਂ ਦੀ ਕੋਈ ਵੀ ਜੈਕਟ ਦੀ ਜਿੱਪ ਟੁੱਟੀ ਕੁਛ ਵੀ ਹੋਵੇ, ਫ੍ਰੀ ਸੇਵਾ ਚੱਲ ਰਹੀ ਹੈ। ਇਹ ਬਹੁਤ ਵੱਡੀ ਸੇਵਾ ਹੈ ਮਹਾਂਪੁਰਖਾਂ ਦੀ, ਜੋ ਇਹ ਬਹੁਤ ਬਹੁਤ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ ਬਾਬਾ ਜੀ, ਇੰਨੀ ਕਿਰਪਾ ਮਹਾਰਾਜ ਦੀ ਜੀ।
ਇਹ ਵੀਰ ਹੋਣਾਂ ਦੀ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਤਾਂ ਵੀਰ ਜੀ, ਲਗਾਤਾਰ ਇੱਥੇ ਸੇਵਾ ਇਸੇ ਤਰ੍ਹਾਂ ਦੇ ਨਾਲ ਕੀਤੀ ਜਾਏਗੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਸੇਵਾ ਨਿਭਾਈ ਜਾਏਗੀ ਜੀ।
ਹਾਂਜੀ।
ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਲਗਾਤਾਰ ਇਹਨਾਂ ਵੀਰ ਹੋਣਾਂ ਵੱਲੋਂ ਨਿਵੇਕਲੀ ਸੇਵਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਕੁਝ ਹੋਰ ਸੰਗਤਾਂ ਸਾਡੇ ਨਾਲ ਮੌਜੂਦ ਨੇ। ਤਾਂ ਕਿਵੇਂ ਵੇਖਦੇ ਹੋ ਜੀ ਵਾਹਿਗੁਰੂ ਜੀ ਕਿ ਬਾਣੇ ਦੇ ਵਿੱਚ ਬੜੀ ਨਿਵੇਕਲੀ ਸੇਵਾ ਇੱਥੇ ਵੀਰ ਹੋਣਾਂ ਵੱਲੋਂ ਕੀਤੀ ਜਾ ਰਹੀ ਹੈ ਸ਼ਰਧਾ ਭਾਵ ਦੇ ਨਾਲ, ਤੁਸੀਂ ਵੀ ਇੱਥੇ ਪਹੁੰਚੇ ਹੋ, ਕਿਵੇਂ ਵੇਖਦੇ ਹੋ?
ਬਹੁਤ ਜ਼ਿਆਦਾ ਵਧੀਆ ਉਪਰਾਲਾ ਕਰ ਰਹੇ ਆ ਜੀ। ਸੰਤਾਂ ਦੀਆਂ ਫੋਟੋਆਂ ਲੱਗੀਆਂ ਨੇ, ਬਹੁਤ ਜ਼ਿਆਦਾ ਵਧੀਆ ਉਪਰਾਲਾ ਕਰ ਰਹੇ ਆ, ਨਿਮਰਤਾ ਦੇ ਨਾਲ ਸੇਵਾ ਕਰ ਰਹੇ ਆ ਜੀ। ਹਾਂਜੀ।
ਤਾਂ ਇਦਾਂ ਦੀ ਸੇਵਾ ਕਿਉਂਕਿ ਬਿਨਾਂ ਕਿਸੇ ਝਿਜਕੇ, ਬਿਨਾਂ ਕਿਸੇ ਨੂੰ ਦੇਖੇ ਆਪਣੇ ਜਿਹੜਾ ਬਸ ਸੇਵਾ ਦੇ ਵਿੱਚ ਜਿਹੜਾ ਉਹਨਾਂ ਦਾ ਧਿਆਨ ਜਿਹੜਾ ਲਗਾਤਾਰ ਹੈ।
ਬਿਲਕੁਲ ਜੀ, ਕਿਸੇ ਤੇ ਉਹ ਕੋਈ ਦਿਖਾਵੇ ਵਾਸਤੇ ਸਿੰਘ ਸੇਵਾ ਨਹੀਂ ਕਰਦੇ। ਪਿਛਲੇ ਸਾਲ ਵੀ ਬਹੁਤ ਸਿੰਘਾਂ ਨੇ ਚੜ੍ਹਦੀ ਕਲਾ ਨਾਲ ਸੇਵਾ ਕੀਤੀ ਸੀ ਤੇ ਐਤਕੀ ਵੀ ਸਿੰਘ ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰ ਰਹੇ ਆ ਜੀ। ਬਹੁਤ ਨਿਮਰਤਾ ਸਹਿਤ ਸੇਵਾ ਕਰ ਰਹੇ ਆ ਜੀ।
ਠੀਕ ਹੈ ਜੀ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹਨਾਂ ਵੀਰ ਹੋਣਾ ਵੱਲੋਂ ਜਿਹੜੀ ਸੇਵਾ ਇੱਥੇ ਲਗਾਤਾਰ ਨਿਭਾਈ ਜਾ ਰਹੀ ਹੈ। ਤਾਂ ਸਾਡੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਵੀ ਮੌਜੂਦ ਸੀਗੀਆਂ, ਤਾਂ ਉਸ ਦੇ ਨਾਲ ਨਾਲ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹਨਾਂ ਵੀਰ ਹੋਣਾ ਵੱਲੋਂ, ਗੁਰਸਿੱਖ ਵੀਰ ਵੱਲੋਂ ਕਿੰਨੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਪਹੁਵਿੰਡ ਸਾਹਿਬ ਵਿਖੇ ਪਹੁੰਚ ਕੇ ਇੱਥੇ ਜਿਹੜੀ ਜੋੜਿਆਂ ਦੀ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਪਹੁਵਿੰਡ ਸਾਹਿਬ ਤੋਂ। ਤਾਂ ਇਸੇ ਤਰ੍ਹਾਂ ਬਣੇ ਰਹੋ ਜਗਬਾਣੀ Darshan TV ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜਿਹੜੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸਿੱਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਪਹੁਵਿੰਡ ਸਾਹਿਬ।